ਮੇਰਾ ਨਾਮ ਮਸ਼ਰੂਫ ਅਹਿਮਦ ਹੈ ਜੀ। ਮੈਂ ਆਪਣੀ B S C M L T ਦੀ study government medical college Rajindra ਤੋਂ ਕੀਤੀ ਹੈ, ਬਾਬਾ ਫਰੀਦ ਯੂਨੀਵਰਸਿਟੀ ਦੇ ਅੰਡਰ। ਆਫਟਰ ਸਟੱਡੀ ਜਿਵੇਂ ਹੀ ਮੈਨੂੰ ਪਤਾ ਲੱਗਿਆ ਮਾਨ ਸਰਕਾਰ ਨੇ ਆਪਣੀ ਸਰਕਾਰੀ ਨੌਕਰੀਆਂ ਕੱਢੀਆਂ ਤੇ ਮੈਨੇ ਇਸ ਚੀਜ਼ ਲਈ ਅਪਲਾਈ ਕੀਤਾ। ਉਸ ਤੋਂ ਬਾਅਦ ਜਦੋਂ ਅਪਲਾਈ ਹੋਇਆ, ਇਸ ਦੇ ਐਗਜ਼ਾਮ ਹੋਏ, ਤਾਂ then ਮੇਰਾ ਮੈਰਿਟ ਲਿਸਟ ਦੇ ਵਿੱਚ ਨਾਮ ਆ ਗਿਆ, ਜਿਹਦੇ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ, ਮੈਨੂੰ ਤੇ ਮੇਰੇ ਪੂਰੇ ਪਰਿਵਾਰ ਨੂੰ, ਕਿ ਸਾਡੀ ਸਿਲੈਕਸ਼ਨ ਹੋ ਚੁੱਕੀ ਹੈ। ਉਸ ਤੋਂ ਬਾਅਦ ਮੈਂ ਸਾਰੇ ਬੱਚਿਆਂ ਨੂੰ ਇਹੀ ਚੀਜ਼ ਕਹਿਣਾ ਚਾਹੂੰਗਾ ਕਿ ਉਹ ਬਾਹਰ ਜਾਣ ਦੀ ਬਜਾਏ ਆਪਣਾ ਪੰਜਾਬ ਦੇ ਵਿੱਚ ਹੀ ਰਹਿ ਕੇ, ਆਪਣਾ ਉਰੀ ਆਪਣੀ ਸਟੱਡੀ ਕਰਕੇ, ਅੱਛੀ ਐਜੂਕੇਸ਼ਨ ਲੈ ਕੇ ਆਪਣਾ ਪੰਜਾਬ ਦਾ ਨਾਮ ਰੌਸ਼ਨ ਕਰਨ ਅਤੇ ਇਸ ਆਪਣੇ ਪੰਜਾਬ ਨੂੰ ਅੱਗੇ ਵਧਾਉਣ। ਅਤੇ ਮੈਂ ਇਹੀ ਚਾਹੁੰਦਾ ਸਾਰਿਆਂ ਨੂੰ ਕਹਿਣਾ ਕਿ ਜਿਵੇਂ ਮਾਨ ਸਰਕਾਰ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ, ਹਰ ਇੱਕ ਫੀਲਡ ਦੇ ਵਿੱਚ ਨਵੀਆਂ ਨਵੀਆਂ ਨੌਕਰੀਆਂ ਕੱਢ ਰਹੀ ਹੈ। ਸਾਰੇ ਸਟੂਡੈਂਟਸ ਨੂੰ, ਜਿੰਨੇ ਵੀ ਨੇ, ਜਿਹੜੇ ਸਟੱਡੀ ਕਰ ਰਹੇ ਨੇ ਜਾਂ ਜਿਹੜੇ ਕਰ ਚੁੱਕੇ ਨੇ, ਉਹਨਾਂ ਨੂੰ ਇਹੀ ਕਹਾਂਗਾ ਵੀ ਨਿਰਾਸ਼ ਨਹੀਂ ਹੋਣਾ, ਆਪਣੇ ਮਿਹਨਤ ਕਰਦੇ ਰਹੋ, ਤਾਂ ਸਰਕਾਰ ਹਰ ਸਾਲ ਨਵੇਂ ਤੋਂ ਨਵੀਂ ਨੌਕਰੀਆਂ ਕੱਢ ਰਹੀ ਹੈ, ਉਸ ਦੇ ਵਿੱਚ ਅਪਲਾਈ ਕਰੋ ਅਤੇ ਜ਼ਰੂਰ ਤੁਹਾਡਾ ਹਰੇਕ ਸਭ ਦਾ ਨਾਮ ਆਏਗਾ, ਮਿਹਨਤ ਤੁਹਾਡੀ ਰੰਗ ਲਾਏਗੀ ਇੱਕ ਦਿਨ। ਪਟਿਆਲੇ ਜ਼ਿਲ੍ਹੇ ਤੋਂ ਹਾਂ ਮੈਂ, ਸਮਾਣਾ ਸ਼ਹਿਰ ਹੈ ਮੇਰਾ, ਅਤੇ ਹੁਣ ਮੇਰੀ ਪੋਸਟਿੰਗ ਫਤਿਹਗੜ੍ਹ ਜ਼ਿਲ੍ਹੇ ਦੇ ਵਿੱਚ ਚਨਾਰਥਨ ਕਲਾਂ ਹੈ, ਉਰੇ ਹੋਈ ਹੈ। ਬਹੁਤ ਵਧੀਆ ਸਟਾਫ ਹੈ ਉਰੇ, ਬਹੁਤ ਵਧੀਆ ਕੰਮ ਹੋ ਰਿਹਾ, ਹਰ ਕੋਈ ਪੇਸ਼ੈਂਟ ਆ ਰਹੇ ਨੇ, ਅਸੀਂ ਹਰ ਸਭ ਨਾਲ ਐਨ ਪਿਆਰ ਨਾਲ ਡੀਲਿੰਗ ਚੱਲ ਰਹੀ ਹੈ ਸਾਡੀ। ਆਰਡਰ ਵਾਈਜ਼ ਸਾਰੇ ਕੰਮ ਹੋ ਰਹੇ ਨੇ, ਸਭ ਟੈਸਟਿੰਗ ਹੋ ਰਹੀ ਹੈ, ਸਭ ਕੁਝ ਹੋ ਰਿਹਾ। ਪੇਸ਼ੈਂਟ ਵੀ ਬਹੁਤ ਸੈਟਿਸਫਾਈ ਨੇ ਸਾਡੇ ਕੰਮ ਤੋਂ, ਹੋਰ ਸਟਾਫ ਵੀ ਹੈ, ਉਹ ਵੀ ਸਭ ਸੈਟਿਸਫਾਈ ਹੈ ਸਾਡੇ ਕੰਮ ਤੋਂ। ਸਾਰਾ ਕੁਝ ਵਧੀਆ ਚੱਲ ਰਿਹਾ ਅਤੇ ਮੈਂ ਸਾਰਿਆਂ ਨੂੰ, ਆਪਣੇ ਸਾਥੀਆਂ ਨੂੰ ਜਿਨ੍ਹਾਂ ਦੀ ਨਵੀਂ ਜੁਆਇਨਿੰਗ ਹੋਈ ਆ, ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਉਹ ਆਪਣਾ ਮਨ ਲਾ ਕੇ ਕੰਮ ਕਰਨ ਅਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ ਅਤੇ ਪੰਜਾਬ ਨੂੰ ਅੱਗੇ ਵਧਾਉਣ। ਅਤੇ ਮੈਂ ਇਹੀ ਕਹਿਣਾ ਚਾਹੂੰਗਾ ਕਿ ਮਾਨ ਸਰਕਾਰ ਆਪਣੀ ਜਿਵੇਂ ਨੌਕਰੀਆਂ ਕੱਢ ਰਹੀ ਹੈ, ਤੁਸੀਂ ਆਪਣਾ ਪੇਪਰ ਦਿਓ, ਤੁਹਾਡਾ ਜੇ ਮੈਰਿਟ ਲਿਸਟ ਦੇ ਵਿੱਚ ਨਾਮ ਆਉਂਦਾ ਤਾਂ ਤੁਹਾਨੂੰ ਨੌਕਰੀ ਮਿਲੇਗੀ। ਇਸ ਦੇ ਵਿੱਚ ਕੋਈ ਵੀ ਆਪਣੀ ਰਿਸ਼ਵਤ ਨਹੀਂ ਲੱਗਦੀ, ਕੋਈ ਕੁਛ ਨਹੀਂ ਲੱਗਦਾ। ਮੈਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਨਾ ਚਾਹਾਂਗਾ ਕਿ ਉਹਨਾਂ ਨੇ ਸਾਡੇ ਲਈ ਓਪਰਚੁਨਿਟੀਜ਼ ਕੱਢੀਆਂ।